ਸਰ ਮੇਰਾ ਨਾਮ ਡਾਕਟਰ ਸੁਨੀਲ ਤਰ ਗੋਤਰਾਏ ਜੀ ਕਮਿਊਨਿਟੀ ਹੈਲਥ ਆਫਸਰ ਐਸੋਸੀਏਸ਼ਨ ਦਾ ਪ੍ਰਧਾਨ ਆ ਮੈਂ ਸੂਬਾ ਪ੍ਰਧਾਨ ਸੋ ਯੂਨੀਅਨ ਨੇ ਇੱਕ ਪਿਛਲੇ ਦਿਨੇ ਹੀ ਵਾਤਾਵਰਨ ਵਿਸ਼ਵ ਵਾਤਾਵਰਨ ਦਿਵਸ ਜਿਹੜਾ 5 ਜੂਨ ਨੂੰ ਆ ਰਿਹਾ ਹੈ ਉਹਦੇ ਬਾਬਤ ਯੂਨੀਅਨ ਨੇ ਇੱਕ ਫੈਸਲਾ ਕੀਤਾ ਕਿ ਰੁੱਖਾਂ ਦੇ ਫਾਇਦੇ ਦੱਸਣ ਦੀ ਲੋੜ ਨਹੀਂ ਹੈ ਸਾਨੂੰ ਸਾਰਿਆਂ ਨੂੰ ਪਤਾ ਹੈ ਲੇਕਿਨ ਅੱਜ ਕੱਲ ਜਿੱਦਾਂ ਡਵੈਲਪਮੈਂਟ ਹੋ ਰਹੀ ਆ ਉਹਦੇ ਕਰਕੇ ਰੁੱਖਾਂ ਦੀ ਜਿਹੜੀ ਕਟਾਈ ਆ ਉਹ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਰੁੱਖਾਂ ਦੀ ਕਟਾਈ ਦੇ ਕਾਰਨ ਚਾਹੇ ਉਹ ਬਿਮਾਰੀਆਂ ਹੋਣ ਚਾਹੇ ਉਹ ਸਾਫ ਸੁਥਰੀ ਹਵਾ ਹੋਵੇ ਜਾਂ ਵਾਤਾਵਰਨ ਹੋਵੇ ਉਹਦੀ ਬਹੁਤ ਕਮੀ ਆ ਰਹੀ ਹੈ ਸੋ ਯੂਨੀਅਨ ਦੇ ਫੈਸਲੇ ਦੇ ਤਹਿਤ ਇੱਕ ਤਰੀਕ ਤੋਂ ਲੈ ਕੇ 5 ਜੂਨ ਦੇ ਵਿੱਚ ਵਿੱਚ ਸਾਰੇ ਕਮਿਊਨਿਟੀ ਹੈਲਥ ਆਫਸਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਟੋਟਲ 10000 ਰੁੱਖਾਂ ਦਾ ਲਾਣ ਦਾ ਜਿਹੜਾ ਹੈ ਆਪਾਂ ਮਿਸ਼ਨ ਆਰੰਭੇ ਆਇਆ ਸੋ ਉਹਦੇ ਤਹਿਤ ਹੀ ਅੱਜ ਪਿੰਡ ਮਲਕਪੁਰ ਆਯੂਸ਼ਮਨ ਅਰੋਗੇ ਕੇਂਦਰ ਦੇ ਵਿੱਚ ਆਪਾਂ ਜਿਹੜੇ ਬੂਟੇ ਆ ਰੁੱਖਾ ਜਿਹੜੇ ਸ਼ਾਨਦਾਰ ਤੇ ਫਲਦਾਰ ਉਹ ਲਗਾਏ ਸਰ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਇਹ ਮੇਰੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਹੈ ਕਿ ਇਸ ਚੀਜ਼ ਦਾ ਸਾਨੂੰ ਖਾਸ ਧਿਆਨ ਰੱਖਣਾ ਚਾਹੀਦਾ ਦੇਖੋ ਕਿਸਾਨਾਂ ਦੀ ਆਪਣੀਆਂ ਮਜਬੂਰੀਆਂ ਕੁਝ ਚੀਜ਼ਾਂ ਹੈਗੀਆਂ ਸਰਕਾਰ ਦੇ ਦਵਾਨ ਲੇਕਿਨ ਫਿਰ ਵੀ ਜੇ ਆਪਾਂ ਕੁਝ ਇਦਾਂ ਦਾ ਕਰਦੇ ਹਾਂ ਸਾਨੂੰ ਬੂਦਿਆਂ ਦੀ ਜਿਹੜੀ ਧਿਆਨ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਰੱਖਣਾ ਜ਼ਰੂਰੀ ਹੈ ਤਾਂ ਕਿ ਉਹ ਲੋਕਾਂ ਦਾ ਜਿਹੜਾ ਹੈ ਨੁਕਸਾਨ ਨਾ ਹੋਵੇ ਜਿਹੜੇ ਬੂਟੇ ਆ ਉਹ ਖਰਾਬ ਨਾ ਹੋਣ ਸਾਡੇ ਰਾਹੀਂ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੇ ਵੱਧ ਆਪਾਂ ਰੁੱਖ ਲਾਵਾਂਗੇ ਆਉਣ ਵਾਲੀ ਪੀੜ੍ਹੀ ਸਾਡੀ ਓਨੀ ਸੁਖਾਲੀ ਨਿਕਲੇਗੀ ਦੇਖੋ ਆਪਾਂ ਪੁਰਾਣਾ ਸਮਾਂ ਯਾਦ ਕਰੀਏ ਸਾਡੇ ਦਾਦੇ ਪੜਦਾਦੇ ਸਾਡੇ ਪਿਛੋਕੜ ਸਾਡੇ ਪਿੰਡਾਂ ਪਿੰਡਾਂ ਦਾ ਜਿਹੜਾ ਵਾਤਾਵਰਣ ਸੀਗਾ ਉਹ ਕਿੰਨਾ ਸਵੱਛ ਸੀਗਾ ਤੇ ਅੱਜਕੱਲ ਜਿਹੜਾ ਰੁੱਖਾਂ ਦੀ ਕਟਾਈ ਕਟਾਈ ਦੇ ਕਾਰਨ ਜਿਹੜਾ ਹਾਲਾਤ ਆ ਉਹ ਬੜੇ ਵੱਧ ਤੋਂ ਵੱਧ ਹੋਣ ਲੱਗ ਗਏ ਆ ਚਾਹੇ ਉਹ ਪਾਣੀ ਹੋਵੇ ਚਾਹੇ ਉਹ ਹਵਾ ਹੋਵੇ ਕਿਸੇ ਵੀ ਪਿੰਡ ਦੀ ਉਸ ਤਰੀਕੇ ਦੀ ਨਹੀਂ ਰਹੀ ਜਿੱਦਾਂ ਦੀਆਂ ਪਹਿਲਾਂ ਸੀਗੀਆਂ ਸੋ ਮੇਰੀ ਸਾਰੇ ਸਰੋਤਿਆਂ ਨੂੰ ਇਹ ਬੇਨਤੀ ਆ ਕਿ ਆਪਾਂ ਰੁੱਖਾਂ ਦੀ ਜਿਹੜੀ ਗਿਣਤੀ ਆ ਵਧਾਈਏ ਆਪਣੀ ਜ਼ਿੰਮੇਵਾਰੀ ਨਿੱਜੀ ਜ਼ਿੰਮੇਵਾਰੀ ਸਮਝਦੇ ਹੋਏ ਜੇ ਆਪਾਂ ਇੱਕ ਇੱਕ ਦੋ ਦੋ ਰੁੱਖ ਵੀ ਲਾ ਦਈਏ ਤੇ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਲਾਓ ਕਿ ਰੁੱਖਾਂ ਦੀ ਗਿਣਤੀ ਆਉਣ ਵਾਲੇ 2-4 ਸਾਲਾਂ ਤੱਕ ਕਿੱਥੇ ਪਹੁੰਚੇਗੀ ਧੰਨਵਾਦ ਜੀ ਐ ਜੀ ਮਨਜੀਤ ਸਿੰਘ ਓਕੇ ਓਕੇ ਪਿੰਡ ਮਲਕਪੁਰ ਤੋਂ ਸਰਪੰਚ ਸਰ ਕੋਪਰਟ ਫੋਰਮੈਂਟ ਤੁਹਾਡੀ ਜਿਹੜਾ ਪੁਰਾਣਾ ਕੀਤਾ ਉਹਨੇ ਬੜਾ ਜਰਾ ਇਸ ਇੱਕ ਰੁੱਖ 100 ਸੁੱਖ ਜਿਹੜਾ ਇਹ ਬਿਲਕੁਲ ਠੁਕਣੀ ਗੱਲ ਆ 100 ਤੋਂ ਵੀ ਇਹਦੇ ਜ਼ਿਆਦਾ ਫਾਇਦੇ ਆ ਦੂਸਰਾ ਜਿਹੜਾ ਅੱਜ ਇਹ ਪੁਰਾਣਾ ਡਾਕਟਰ ਸਾਹਿਬ ਹਰਾਂ ਦੀ ਟੀਮ ਵੱਲੋਂ ਤੇ ਪਿੰਡ ਦੇ ਸਹਿਯੋਗ ਮਤਲਬ ਪੰਚਾਇਤ ਦੇ ਸਹਿਯੋਗ ਨਾਲ ਜਿਹੜਾ ਕੀਤਾ ਬਹੁਤ ਵਧੀਆ ਛਲਾਗਾ ਜੋ ਕੰਮ ਆ ਤੇ ਬਾਕੀ ਹਰ ਬੰਦੇ ਨੂੰ ਹਰ ਕਿਸਾਨ ਨੂੰ ਜਿੱਦਾਂ ਸਾਡੇ ਮੋਟਰਾਂ ਦੇ ਜਗ੍ਹਾ ਖਾਲੀ ਪਈ ਹੈ ਬੰਨਿਆਂ ਤੇ ਖਾਲੀ ਜਗ੍ਹਾ ਪਈਆਂ ਨੇ ਉੱਥੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ ਮੈਂ ਆਪ ਵੀ ਤਕਰੀਬਨ ਹਰ ਸਾਲ ਕੋਈ 150 ਰੁੱਖ ਲਾਉਂਦਾ ਵਾ ਜੀ ਆਪਣੇ ਖੇਤਾ 'ਚ ਪੌਪਲਰ ਲਾਉਣਾ ਵਾ ਉਹਨਾਂ ਦਾ ਫਾਇਦਾ ਵੀ ਹੁੰਦਾ ਤੇ ਵਾਤਾਵਰਨ ਵੀ ਸ਼ੁੱਧ ਹੁੰਦਾ ਉਹਦੇ ਨਾਲ ਤੇ ਬਾਕੀ ਮੰਨਦਾ ਕੀ ਨਾ ਪਜਾ ਦੇ ਜਿਹੜੇ ਗਿੜੀ ਵੀ ਦਾਦੇ ਕਿਸਾਨ ਹੈ ਉਹਨਾਂ ਕੀ ਮੈਸੇਜ ਇਹ ਹੀ ਹੈ ਕਿ ਉਰਾਲੀ ਝੋਨੇ ਦੀ ਤੇ ਮਤਲਬ ਇਹ ਜਿਹੜਾ ਕਣਕ ਦਾ ਨਾਲ ਇਹਨੂੰ ਅੱਗ ਨਹੀਂ ਲਾਉਣੀ ਚਾਹੀਦੀ ਮੈਂ ਤੇ ਘੱਟੋ ਘੱਟ ਪਿਛਲੇ 8-10 ਸਾਲ ਤੋਂ ਕਦੀ ਵੀ ਆਪਣੇ ਖੇਤ 'ਚ ਅੱਗ ਨਹੀਂ ਲਾਈ ਤੇ ਮੈਨੂੰ ਮਕਾਦਾ ਮੈਪੇ ਵੱਲੋਂ ਸਰਟੀਫਿਕੇਟ ਵੀ ਮਿਲੇ ਨੇ ਤੇ ਇਹਦਾ ਬਹੁਤ ਫਾਇਦਾ ਬੈਨੀਫਿਟ ਆ ਇਹਨੂੰ ਆਪਾਂ ਰਹਿਦ ਖੂਟ ਜਿਹੜੀ ਵਿੱਚੇ ਪੈਲੀਆਂ ਦੇ ਵਾਹੀਏ ਉਹਦੀ ਖਾਦ ਵਗੈਰਾ ਵੱਢਦੀ ਹੈ ਤੇ ਦੂਸਰਾ ਜਿਹੜਾ ਵਾਤਾਵਰਨ ਹੈ ਉਹ ਵੀ ਨਹੀਂ ਗੰਦਲਾ ਹੁੰਦਾ ਤੇ ਬਹੁਤ ਇਹਦਾ ਫਾਇਦਾ ਵਾ ਇਹ ਹਰ ਇੱਕ ਕਿਸਾਨ ਨੂੰ ਚਾਹੀਦਾ ਕਿ ਅੱਗ ਨਾਲ ਆਏ ਇਹ ਬੇਨਤੀ ਆ ਬਾਕੀ ਤੁਹਾਡਾ ਸਾਰੇ ਇੱਥੇ ਆਈ ਹੋਈ ਟੀਮ ਦਾ ਮਤਲਬ ਚੈਨਲ ਵਾਲੇ ਦੇ ਮਾਧਿਅਮ ਵੱਲੋਂ ਆਉਣ ਤੇ ਇੱਥੇ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ ਮੈਂ ਸਾਫ ਦਾ ਮੈਂਬਰ ਪਿੰਡ ਮਲਕਪੁਰ ਤੋਂ ਤੇ ਅਸੀਂ ਡਾਕਟਰ ਸਨੀਲ ਜੀ ਦਾ ਬੜਾ ਧੰਨਵਾਦ ਕਰਦੇ ਆ ਨਾਲ ਸਾਰੇ ਜੀ ਪੰਚਾਇਤ ਮੈਂਬਰ ਤੇ ਪਿੰਡ ਦੇ ਸਹਿਯੋਗ ਦੇ ਨਾਲ ਅੱਜ ਵਾਤਾਵਰਣੀਆਂ ਦਾ ਜਿਹੜਾ ਡੇਢਿਆ ਇੱਕ ਤੋਂ ਪੰਜ ਨੂੰ ਤੱਕ ਬੂਕੇ ਲਾਉਣ ਦਾ ਆਪਾਂ ਇੱਥੇ ਬੁਕੇ ਰਾਏ ਡਿਸਕਸਸੀ ਦੇ ਵਿੱਚ ਤੇ ਆਪਾਂ ਇਹੋ ਸੰਦੇਸ਼ ਦੇ ਦਿਆਂ ਤੁਹ ਵੱਧ ਤੋਂ ਵੱਧ ਬੂਕੇ ਲਾਓ ਕਿਉਂਕਿ ਕਟਾਈ ਕਰਦੇ ਆ ਆਪਾਂ ਕਟਾਈ ਕਰਨ ਲਈਆਂ ਟਾਈਮ ਨਹੀਂ ਲੱਗਦਾ ਬੂਕੇ ਬਾਲਣ ਲੱਗਿਆ ਪੁੱਤਾਂ ਵਾਂਗ ਬਾਲਣੇ ਕਿੰਦੇ ਆ ਇੱਕ ਆਪਣੇ ਖੇਤਾਂ ਦੇ ਵਿੱਚ ਜਿਹੜੀ ਪਰਾਲੀ ਜਾਂ ਨਾੜ ਨੂੰ ਅੱਗ ਨਾ ਲਾਈਏ ਜੇ ਆਪਾਂ ਮਜਬੂਰ ਹਾਂ ਲੋਣੀ ਨਹੀਂ ਆ ਤੇ ਬੂਟਿਆਂ ਦਾ ਖਿਆਲ ਰੱਖੀਏ ਕਿਉਂਕਿ ਬੂਟਾਂ ਤੇ ਬੂਟਿਆਂ ਦੇ ਉੱਪਰ ਪੰਛੀ ਜਿਹੜੇ ਬੈਠੇ ਹੁੰਦੇ ਉਹਨਾਂ ਦੇ ਬੱਚੇ ਜਾਂ ਹੋਰ ਵੀ ਬੜਾ ਨੁਕਸਾਨ ਹੁੰਦਾ ਨਾ ਇਸ ਕਰਕੇ ਘਰਾਂ ਦੇ ਵਿੱਚ ਪੱਥਰ ਲੱਗ ਗਏ ਨੇ ਤੇ ਬੂਟੇ ਲੋਕਾਂ ਨੇ ਕੁੱਟ ਦਿੱਤੇ ਆ ਤੇ ਬੂਟੇ ਜ਼ਰੂਰੀ ਨੇ ਜੇ ਕਿਸੇ ਕੋ ਜਿੱਥੇ ਵੀ ਖਾਣਾ ਹੈਗੀ ਆ ਜੇ ਖੇਤਾਂ 'ਚ ਆ ਜਾਂ ਵੀ ਜੀ ਆ ਜਾਂ ਆਪਣੇ ਘਰ 'ਚ ਹੀ ਕਿਸੇ ਨੁਕਰ ਦੇ ਲਈ ਇੱਕ ਅਦਾ ਬੂਟਾ ਜ਼ਰੂਰ ਲਾਉਣ ਕਿ ਡਾਕਟਰ ਸਾਹਿਬ ਹਰਾਂ ਦਾ ਅਸੀਂ ਬੜਾ ਧੰਨਵਾਦ ਕਰਦੇ ਆਂ ਇਹਨਾਂ ਨੇ ਪਿੱਛੇ ਜੇ ਵੀ ਸਾਡੇ ਨਾਲ ਸਾਈਕਲ ਦੇ ਉੱਪਰ ਮਤਲਬ ਕਿ ਲੋਕਾਂ ਨੂੰ ਸੰਦੇਸ਼ ਦਿੱਤਾ ਸੀ ਪਿੰਡ ਦੇ ਵਿੱਚ ਕਿ ਡੀਪੀ ਤੇ ਹੋਰ ਬੋੜਿਆਂ ਦੀਆਂ ਤੇ ਆਮ ਜਿਹੜੀਆਂ ਲੋਕਾਂ ਨੂੰ ਬਿਮਾਰੀਆਂ ਆਮ ਹੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹਰ ਇੱਕ ਘਰ ਦੇ ਵਿੱਚ ਦਵਾਈਆਂ ਚਲਦੀਆਂ ਨੇ ਉਹਨਾਂ ਨੂੰ ਦੱਸਿਆ ਸੀ ਕਿ ਕਿਤਾਂ ਦਾ ਕੋਈ ਸਹਾਰਾ ਪਾਇਆ ਜਾਂਦਾ ਆਂ ਹੋਰ ਅਸੀਂ ਪੰਚਾਇਤ ਦੇ ਸਹਿਯੋਗ ਨਾਲ ਡਾਕਟਰ ਸਾਹਿਬ ਹਰਾਂ ਨੂੰ ਇੱਕ ਇਨੋਵੇਟਰ ਆਪਣੇ ਤੌਰ ਤੇ ਤਵਾ ਕੇ ਦੇ ਰਹੇ ਆਂ ਕਿ ਡਾਕਟਰ ਸਾਹਿਬ ਜੀ ਜਦੋਂ ਘਟ ਲੱਗਦਾ ਬੀਬੀ ਦਾ ਤੇ ਇਹਨਾਂ ਨੂੰ ਪਰੇਸ਼ਾਨੀ ਨਾਲ ਆਵੇ ਜੀ ਬਾਕੀ ਬਹੁਤ ਧੰਨਵਾਦ ਕਰਦੇ ਆ ਡਾਕਟਰ ਸਾਹਿਬ ਦਾ ਇਹਨਾਂ ਦੀ ਟੀਮ ਦਾ ਤੇ ਤੁਹਾਡੇ ਚੈਨਲ ਵਾਲਿਆਂ ਦਾ ਧੰਨਵਾਦ ਜੀ